ਹਾਂਜੀ ਦੋਸਤੋ, ਅੱਜ ਜੋ ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਨਾ, ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਦਵਾਂਗੇ। ਜਿਹੜੇ ਮੇਰੇ ਵੀਰ ਭੈਣ ਭਰਾ ਜੋ ਫਲੈਟਾਂ ਦੇ ਵਿੱਚ ਰਹਿ ਰਹੇ ਹੈ ਜਾਂ ਕਿਰਾਏ ਤੇ ਰਹਿੰਦੇ ਹੈ, ਉਹਨਾਂ ਵਾਸਤੇ ਬਹੁਤ ਵਧੀਆ ਆਪਸ਼ਨ ਲੈ ਕੇ ਆਏ ਹਾਂ। ਉਹਨਾਂ ਦੇ FLAT ਦੇ ਬਜਟ ਦੇ ਵਿੱਚ ਹੀ ਅਸੀਂ ਉਹਨਾਂ ਵਾਸਤੇ ਇੰਨਾ ਅੱਛਾ ਪ੍ਰੋਜੈਕਟ ਲੈ ਕੇ ਆਏ, ਜਿਨ੍ਹਾਂ ਵਿੱਚ ਉਹਨਾਂ ਦਾ ਆਪਣਾ ਖੁਦ ਦਾ ਘਰ ਵੀ ਬਣ ਜਾਏਗਾ, ਉਹਨਾਂ ਨੂੰ ਛੱਤ ਵੀ ਮਿਲੇਗੀ, ਤਾਂ ਉਹਨਾਂ ਨੂੰ ਖੁਦ ਦੀ ਜ਼ਮੀਨ ਵੀ ਮਿਲੇਗੀ ਤੇ ਉਹ ਕਿਰਾਇਆ ਵੀ ਲੈ ਸਕਦੇ ਤੇ ਆਪਣੀ ਈ ਐਮ I we easily ਕੱਢ ਸਕਦੇ ਆ। ਕੁਛ ਐਦਾਂ ਦਾ ਹੀ ਪ੍ਰੋਜੈਕਟ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ, ਜਿਸ ਦੀ ਪੂਰੀ ਡਿਟੇਲ ਤੁਹਾਨੂੰ ਅਸੀਂ ਅੱਗੇ ਇਸ ਵੀਡੀਓ 'ਚ ਦੱਸਾਂਗੇ। ਤੁਸੀਂ ਸਾਡੇ ਨਾਲ ਇਸ ਵੀਡੀਓ ਵਿੱਚ ਜ਼ਰੂਰ ਬਣੇ ਰਹੋ। ਸਤਿ ਸ੍ਰੀ ਅਕਾਲ ਜੀ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਨਿਤੇਸ਼ ਕੁਮਾਰ ਮੰਨਤ ਗਰੁੱਪ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਣੇ YouTube ਦੇ ਚੈਨਲ ਤੇ। ਗੱਲ ਕਰਾਂਗੇ ਤੁਹਾਡੇ ਵਾਸਤੇ ਜੋ ਤੁਸੀਂ ਕਿਰਾਏ ਤੇ ਰਹਿ ਰਹੇ ਆ ਜਾਂ ਤੁਸੀਂ FLAT ਦੇ ਵਿੱਚ ਰਹਿ ਰਹੇ ਆ, ਪਰੇਸ਼ਾਨ ਹੈ ਵੀ ਅਸੀਂ ਕਿਰਾਇਆ ਵੀ ਦੇ ਰਹੇ ਆ, ਰੈਂਟ ਵੀ ਦੇ ਰਹੇ ਆ ਤੇ ਫਿਰ ਵੀ ਤੁਹਾਡੀ ਛੱਤ ਨਹੀਂ ਹੈ, ਤੁਹਾਡੀ ਜ਼ਮੀਨ ਨਹੀਂ ਹੈ। ਇੱਕ ਤੰਗ ਸੁਸਾਇਟੀ ਦੇ ਵਿੱਚ ਤੁਹਾਨੂੰ ਰਹਿਣਾ ਪੈਂਦਾ ਹੈ, ਜਿੱਥੇ ਤੁਹਾਨੂੰ ਪ੍ਰੋਪਰ ਲੋਕੇਸ਼ਨ ਵੀ ਹੈ, ਲੋਕੇਸ਼ਨ ਨਹੀਂ ਹੈ, ਵੈਂਟੀਲੇਸ਼ਨ ਨਹੀਂ ਹੈ, ਪਾਣੀ ਨਹੀਂ ਹੈ ਜਾਂ ਕਈ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਤੁਹਾਨੂੰ ਫਲੈਟਾਂ ਵਿੱਚ ਰਹਿ ਕੇ, ਮੇਨਟੇਨੈਂਸ ਨਹੀਂ ਹੈ। ਤੇ ਇਸ ਬਾਰੇ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਪ੍ਰੋਜੈਕਟ ਲੈ ਕੇ ਆਏ ਹੈਗੇ, ਜੋ ਕਿ ਲੋਕੇਸ਼ਨ ਮੈਂ ਤੁਹਾਨੂੰ ਦੱਸ ਦਿੰਦਾ, ਇਹ ਲੋਕੇਸ਼ਨ ਹੈਗੀ ਆਪਣੀ ਰੰਧਾਵਾ ਰੋਡ। ਹਾਂਜੀ, ਅਸੀਂ ਤੁਹਾਡੇ ਰੰਧਾਵਾ ਰੋਡ ਤੇ ਬਹੁਤ ਅੱਛਾ ਪ੍ਰੋਜੈਕਟ ਲੈ ਕੇ ਆਏ ਹੈਗੇ। ਰੰਧਾਵਾ ਰੋਡ ਖਰੜ ਦੀ ਫੇਮਸ ਲੋਕੇਸ਼ਨ ਹੈ, ਜਿੱਥੇ ਆਪਣੇ ਐਕਸ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਦੀ ਰਿਹਾਇਸ਼ ਹੈ। ਉਹਨਾਂ ਦੀ ਵੀ ਕੋਠੀ ਰੰਧਾਵਾ ਰੋਡ ਤੇ ਹੀ ਹੈ ਤੇ ਪਾਲ ਡੈਰੀ, ਅਨਾਜ ਮੰਡੀ, ਹਸਪੀਟਲ, ਪਾਰਕ, ਯੂਨੀਵਰਸਿਟੀ, ਹਰ ਇੱਕ ਕਨੈਕਟੀਵਿਟੀ ਇਸ ਪ੍ਰੋਜੈਕਟ ਤੋਂ ਤੁਹਾਨੂੰ ਨੇੜੇ ਮਿਲਦੀ ਹੈ ਤੇ ਹਰ ਇੱਕ ਸਹੂਲਤ ਤੁਹਾਨੂੰ ਇਸ ਪ੍ਰੋਜੈਕਟ ਦੇ ਵਿੱਚ ਮਿਲੇਗੀ। ਉਹ ਵੀ ਮੇਰੇ ਵੀਰ FLAT ਦੇ ਰੈਂਟ ਦੇ ਰਹੇ ਹੈ, ਜਿਨ੍ਹਾਂ ਦਾ ਬਜਟ ਚਾਲੀ ਤੋਂ ਪੰਜਾਹ ਲੱਖ ਰੁਪਈਆ ਹੁੰਦਾ ਹੈ। ਸਾਨੂੰ ਬਹੁਤ ਕਾਲ ਆਉਂਦੀ ਹੈ ਵੀ ਸਾਨੂੰ ਇਸ ਬਜਟ ਦਾ FLAT ਚਾਹੀਦਾ, two B H K, three B H K ਚਾਹੀਦਾ ਹੈ। ਅਸੀਂ ਉਹਨਾਂ ਵਾਸਤੇ ਹੀ ਇਹ ਚੀਜ਼ ਲੈ ਕੇ ਆਏ। ਉਹਨਾਂ ਦੇ ਇਸ ਇੰਨੇ ਬਜਟ ਦੇ ਵਿੱਚ ਹੀ ਉਹਨਾਂ ਦਾ ਖੁਦ ਦਾ ਘਰ ਬਣੇਗਾ, ਜੋ ਇੱਕ ਇੰਡੀਪੈਂਡੈਂਟ ਹਾਊਸ ਹੋਏਗਾ, ਗੇਟਡ ਸੁਸਾਇਟੀ ਹੋਏਗੀ, ਜਿਹਦੇ ਵਿੱਚ ਤੁਸੀਂ ਵੀ ਸੇਫ, ਤੁਹਾਡੇ ਬੱਚੇ ਵੀ ਸੇਫ ਤੇ ਪਾਰਕ ਵੀ ਹੋਏਗਾ, ਤੁਹਾਡੀ ਐਕਸਰਸਾਈਜ਼, ਤੁਹਾਡੀ ਸਵੇਰ ਦੀ ਵਾਕ, ਹਰ ਇੱਕ ਚੀਜ਼ ਤੁਹਾਨੂੰ ਇਸ ਪ੍ਰੋਜੈਕਟ ਦੇ ਵਿੱਚ ਮਿਲੇਗੀ। ਤੁਹਾਨੂੰ ਇਸ ਦੇ ਬਾਰੇ ਮੈਂ ਲੋਕੇਸ਼ਨ ਦੱਸ ਦਿੱਤੀ ਹੈ ਤੇ ਹੁਣ ਮੈਂ ਤੁਹਾਨੂੰ ਅੱਗੇ ਇਸ ਦੀ ਡਿਟੇਲ ਦੱਸਾਂਗਾ ਦੋਸਤੋ। ਮੰਨਤ ਗਰੁੱਪ ਦਾ ਆਰਬੀ ਹੋਮਸ, ਹਾਂਜੀ, ਮੰਨਤ ਗਰੁੱਪ ਦਾ ਆਰਬੀ ਹੋਮਸ ਲੈ ਕੇ ਆਏ ਤੁਹਾਡੇ ਵਾਸਤੇ, ਜੋ ਕਿ ਸਾਰਾ ਪ੍ਰੋਜੈਕਟ ਪਾਸ ਹੈ ਖਰੜ ਕਮੇਟੀ ਤੋਂ। ਇਸ ਦੇ ਵਿੱਚ ਅਸੀਂ ਤੁਹਾਨੂੰ ਤੀਹ ਤੀਹ ਫੁੱਟ ਦੇ ਰੋਡ ਦੇ ਹੈ, ਜਿਸ ਦੇ ਵਿੱਚ ਤੁਹਾਨੂੰ ਪਾਰਕਿੰਗ ਦੀ ਕੋਈ ਦਿੱਕਤ ਨਹੀਂ ਹੋਊਗੀ। ਪਲੱਸ ਤੁਹਾਨੂੰ ਸੀਵਰੇਜ ਪਾਣੀ ਕਨੈਕਟ ਕਰਾ ਕੇ ਦਿੱਤਾ ਜਾਏਗਾ, ਤੁਹਾਨੂੰ ਉਹ ਦਿੱਕਤ ਵੀ ਨਹੀਂ ਆਏਗੀ ਤੇ ਲੌਕ ਟਾਇਲ ਹੋਏਗੀ, ਗੇਟਡ ਸੁਸਾਇਟੀ ਹੋਏਗੀ। ਉਹ ਫੈਮਿਲੀ ਅੰਦਰ ਆਪਣੇ ਇਸ ਪ੍ਰੋਜੈਕਟ ਦੇ ਵਿੱਚ ਉਹ ਪਲਾਟ ਲੈ ਕੇ ਘਰ ਬਣਾਏਗੀ, ਉਹ ਆਵਾਂਗੇ, ਕੋਈ ਬਾਹਰ ਦਾ ਬੰਦਾ ਇਸ ਕਲੋਨੀ 'ਚ ਐਂਟਰ ਨਹੀਂ ਹੋਏਗਾ। ਦੋਸਤੋ, ਹੁਣ ਮੈਂ ਤੁਹਾਨੂੰ ਇਸ ਪ੍ਰੋਜੈਕਟ ਤੇ ਇਸ ਦੇ ਪੇਪਰ ਵਰਕ ਬਾਰੇ ਦੱਸ ਦਿੰਦਾ। ਦੋਸਤੋ, ਇਸ ਪ੍ਰੋਜੈਕਟ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਸੱਤਰ ਗਜ, ਅੱਸੀ ਗਜ, ਪਚਾਸੀ ਗਜ ਤੇ ਨੱਬੇ ਗਜ ਤੇ ਸੌ ਗਜ ਦੇ ਪਲਾਟ ਲੈ ਕੇ ਆਏ, ਜਿਨ੍ਹਾਂ ਦੇ ਫਰੰਟ ਡਿਮੈਂਸ਼ਨਾਂ ਬਹੁਤ ਹੀ ਅੱਛੀਆਂ ਨੇ ਤੇ ਇਸ ਦੇ ਵਿੱਚ ਚਾਰ ਪਾਰਕ ਵੀ ਹੈਗੇ ਆ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ। ਸਾਰਾ ਹੀ ਪ੍ਰੋਜੈਕਟ ਪਾਸ ਹੈ, ਜਿਸ ਦੇ ਵਿੱਚ ਅਸੀਂ ਤੁਹਾਨੂੰ ਢਾਈ ਸਟੋਰੀ ਦਾ ਮੈਪ ਪਾਸ ਕਰਾ ਕੇ ਦੇਵਾਂਗੇ। ਦੋਸਤੋ, ਪ੍ਰੋਜੈਕਟ ਪਾਸ ਹੋਣ ਕਰਕੇ ਸਾਡਾ ਸਾਰਾ ਹੀ ਬੈਂਕਾਂ ਤੋਂ ਟਾਈ ਅਪ ਹੈ ਸਾਡਾ। ਅਸੀਂ ਤੁਹਾਡਾ ਸਰਕਾਰੀ ਜਾਂ ਪ੍ਰਾਈਵੇਟ ਬੈਂਕਾਂ ਤੋਂ ਲੋਨ ਵੀ ਈਜ਼ੀਲੀ ਹੋ ਜਾਏਗਾ ਤੁਹਾਡੀ ਪ੍ਰੋਫਾਈਲ ਦੇ ਅਨੁਸਾਰ।
ਤੇ ਹੁਣ ਆਪਾਂ ਗੱਲ ਕਰ ਲੈਂਦੇ ਦੋਸਤੋ ਇਸ ਦੇ ਪ੍ਰਾਈਸ ਦੀ, ਆਫਰ ਦੀ। ਪਹਿਲਾਂ ਮੈਂ ਤੁਹਾਨੂੰ ਇਸ ਦੀ ਆਫਰ ਬਾਰੇ ਦੱਸ ਦਵਾਂ ਦੋਸਤੋ, ਜੋ ਆਪਾਂ ਆਫਰ ਇੱਕ ਜੂਨ ਤੋਂ ਇੱਕ ਜੁਲਾਈ ਤੱਕ ਦਿੱਤੀ ਹੋਈ ਸੀ, ਹੁਣ ਆਪਾਂ ਐਕਸਟੈਂਡ ਕਰਤੀ ਹੈ। ਇੱਕ ਜੁਲਾਈ ਤੋਂ ਇੱਕ ਅਗਸਤ ਤੱਕ ਮੰਨਤ ਗਰੁੱਪ ਤੁਹਾਨੂੰ ਆਫਰ ਦੇ ਰਿਹਾ ਹੈ, ਜਿਸ ਦੇ ਵਿੱਚ ਜੇ ਤੁਸੀਂ ਸਾਡੇ ਤੋਂ ਪਲਾਟ ਪਰਚੇਸ ਕਰੋਗੇ ਜਾਂ ਤੁਸੀਂ ਪਲਾਟ ਸਾਡੇ ਤੋਂ ਬੁੱਕ ਵੀ ਕਰਦੇ ਆ, ਤਾਂ ਵੀ ਅਸੀਂ ਜੋ ਵੀ ਤੁਹਾਡਾ ਲੋਨ ਦਾ ਖਰਚਾ ਆਏਗਾ, ਲੋਨ ਦੀ ਪ੍ਰੋਸੈਸਿੰਗ ਫੀਸ ਹੋਏਗੀ, ਉਹ ਸਾਰਾ ਮੰਨਤ ਗਰੁੱਪ ਵੱਲੋਂ ਫ੍ਰੀ ਦਿੱਤਾ ਜਾਏਗਾ। ਹੁਣ ਆਪਾਂ ਪ੍ਰਾਈਸ ਦੀ ਗੱਲ ਕਰ ਲੈਂਦੇ ਆ ਦੋਸਤੋ। ਜੋ ਅਸੀਂ ਇਸ ਪ੍ਰੋਜੈਕਟ ਦੇ ਵਿੱਚ ਤੁਹਾਨੂੰ ਪ੍ਰਾਈਸ ਦੇਵਾਂਗੇ, ਇਹ ਪ੍ਰਾਈਸ ਮਾਰਕੀਟ ਨਾਲੋਂ ਤਿੰਨ ਚਾਰ ਲੱਖ ਰੁਪਈਆ ਸਸਤਾ ਹੋਏਗਾ ਤੇ ਇਨ ਫਿਊਚਰ ਇਹ ਤੁਹਾਨੂੰ ਹੋਰ ਲੋਕੇਸ਼ਨ, ਹੋਰ ਪਲਾਟ ਦੀ ਲੋਕੇਸ਼ਨ ਨਾਲੋਂ ਵੀ ਜ਼ਿਆਦਾ ਪ੍ਰੋਫਿਟ ਦੇ ਕੇ ਜਾਏਗਾ, ਕਿ ਲੋਕੇਸ਼ਨ ਬਹੁਤ ਫੇਮਸ ਹੈ। ਪ੍ਰਾਈਸ ਬਾਰੇ ਤੁਹਾਨੂੰ ਦੋਸਤੋ ਮੈਂ ਇੱਦਾਂ ਦੱਸ ਸਕਦਾ ਕਿ ਅਲੱਗ-ਅਲੱਗ ਲੋਕੇਸ਼ਨ ਦੇ ਅਲੱਗ-ਅਲੱਗ ਡਾਇਮੈਂਸ਼ਨਾਂ ਦੇ ਅਲੱਗ-ਅਲੱਗ ਪਲਾਟ ਹੈ, ਜਿਸ ਦੀ ਮੈਂ ਤੁਹਾਨੂੰ ਜਾਣਕਾਰੀ ਇਸ ਵੀਡੀਓ 'ਚ ਨਹੀਂ ਦੱਸ ਸਕਦਾ। ਇਸ ਦੇ ਵਾਸਤੇ ਤੁਹਾਨੂੰ ਸਾਡੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਕਾਲ ਕਰਨੀ ਪੈਣੀ ਹੈ ਜਾਂ ਫਿਰ ਮੰਨਤ ਗਰੁੱਪ ਦੇ ਆਫਿਸ ਦੇ ਵਿੱਚ ਵਿਜ਼ਿਟ ਕਰਨਾ ਪਏਗਾ। ਇਸ ਪ੍ਰੋਜੈਕਟ ਦੀ ਜਾਂ ਕੋਈ ਵੀ ਹੋਰ ਇਨਕੁਆਇਰੀ ਵਾਸਤੇ ਤੁਹਾਨੂੰ ਸਾਡੇ ਸਕਰੀਨ ਤੇ ਚੱਲ ਰਿਹਾ ਚੱਲ ਰਹੇ ਨੰਬਰਾਂ ਤੇ ਕਾਲ ਕਰੋ ਜਾਂ ਫਿਰ ਮੰਨਤ ਗਰੁੱਪ ਦੇ ਆਫਿਸ ਦੇ ਵਿੱਚ ਵਿਜ਼ਿਟ ਕਰੋ। ਇੱਦਾਂ ਦੀ ਹੋਰ ਵਧੀਆ ਵੀਡੀਓ ਤੇ ਵਧੀਆ ਪ੍ਰੋਜੈਕਟ ਦੇਖਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਜੀ, ਧੰਨਵਾਦ।